ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ੇ ਵਿਰੁੱਧ ਦੇ ਤਹਿਤ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਦਫੇੜਾ ਵਿਖੇ ਬਸੀ ਪਠਾਣਾ ਸਰਕਲ ਡੀਐਸਪੀ ਰਾਜਕੁਮਾਰ ਸ਼ਰਮਾ ਦੀ ਅਗਵਾਈ ਹੇਠ ਸਰਚ ਆਪਰੇਸ਼ਨ ਕੀਤਾ ਗਿਆ ਅਤੇ ਉਨ੍ਹਾਂ ਦੇ ਨਾਲ ਐਸਐਚਓ ਸੁਰੇਸ਼ ਕੁਮਾਰ ਸ਼ਰਮਾ, ਬਸੀ ਪਠਾਣਾ ਐਸਐਚਓ ਮਨਪ੍ਰੀਤ ਸਿੰਘ ਦਿਓਲ, ਵਡਾਲੀਵਾਲਾ ਸਿੰਘ ਅਤੇ ਹੋਰ ਪੁਲਿਸ ਕਰਮਚਾਰੀ ਮੌਜੂਦ ਰਹੇ।
ਬੋਲੋ।
ਸਾਡਾ ਪਿੰਡ ਜੀ ਬਹੁਤ ਸੁਧਰ ਚੁੱਕਿਆ ਹੈ, ਖਾਸ ਕਰਕੇ ਜਿਸ ਦਿਨ ਦੇ ਇਹ ਆਏ ਆ ਆਪਣੇ ਸੁਰੇਸ਼ ਸਿੰਘ ਜੀ, ਉਹ ਟਾਈਮ ਦੀ ਬਹੁਤ ਯਾਨੀ ਠੱਲ ਪੈ ਗਈ। ਜਿਹੜੇ ਬੰਦੇ ਕਰਦੇ ਸੀ ਉਹ ਤਾਂ ਲੋਕੇ ਜਾਂ ਰੋਕੇ ਕੁਛ ਵੀ ਲਾ ਲਓ, ਬਾਕੀ ਕਿਸੇ ਨੇ ਚੱਕ ਲਏ।
ਤੇ ਕਿੰਨੇ ਸਮੇਂ ਤੋਂ ਮਾਹੌਲ ਖਰਾਬ ਸੀ ਪਿੰਡ ਦਾ?
ਇਹ ਸਾਡੇ ਦਾ ਬਹੁਤ ਪੁਰਾਣਾ ਮਾਹੌਲ ਸੀ ਜੀ। ਪਹਿਲਾਂ ਇੱਕ ਗੁਰਮੀਤ ਸਿੰਘ ਹੁੰਦੇ ਸੀ, ਉਹ ਸੈਣੀ ਸਾਹਿਬ, ਉਹ ਇੱਥੇ ਹੈ ਨਹੀਂ ਹੁਣ ਇਸ ਟਾਈਮ। ਉਹਨਾਂ ਦੇ ਹੁੰਦੇ ਬਹੁਤ ਠੱਲ ਸੀ, ਪਰ ਜਦੇ ਹੁਣ ਇਹ ਆਏ ਆ ਇਸ ਟਾਈਮ ਦੇ ਵੀ ਇਹਨਾਂ ਦੀ ਲੋਕ ਹੁਣ ਇਹਨਾਂ ਦੇ ਨਾਂ ਤੋਂ ਚੱਲਣ ਲੱਗ ਗਏ। ਜਦੋਂ ਕਹਿੰਦੇ ਵੀ ਸੁਰੇਸ਼ ਕੁਮਾਰ ਆ ਗਿਆ, ਵੀ ਇਹਨਾਂ ਤੋਂ ਐਂ ਦੇਖ ਲਓ ਵੀ ਕੰਮ ਚੜਦਾ ਉਹਨਾਂ ਨੂੰ।
ਸਰ, ਇਸ ਚੀਜ਼ ਨੂੰ ਤਾਂ ਦੇਖ ਰਹੇ ਹੋ ਕਿ ਪ੍ਰਸ਼ਾਸਨ ਹੁਣ ਕੰਮ ਕਰ ਰਿਹਾ ਵਧੀਆ ਤਰੀਕੇ ਨਾਲ?
ਬਿਲਕੁਲ, ਬਹੁਤ ਵਧੀਆ ਜੀ। ਜੋ ਭਗਵੰਤ ਮਾਨ ਸਾਹਿਬ ਕਰ ਰਹੇ ਆ, ਇਹੋ ਜਿਹਾ ਕਿਸੇ ਨੇ ਨਾ ਕੀਤਾ ਨਾ ਕਰਨਾ ਹੈ।
ਜੀ।
ਹਾਂਜੀ।
ਠੀਕ।
Thank you.
Punjab ਸਰਕਾਰ ਤੇ ਪੰਜਾਬ ਪੁਲਿਸ ਦੀ ਨਸ਼ਿਆਂ ਵਿਰੋਧੀ ਮੁਹਿੰਮ ਯੁੱਧ ਵਿਰੁੱਧ ਨਸ਼ਿਆਂ ਦੇ ਜਿਹੜੀ ਚੱਲ ਰਹੀ ਹੈ, ਉਹਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੀ ਹਦਾਇਤਾਂ ਮੁਤਾਬਕ ਅੱਜ ਮੈਂ ਆਪਣੇ ਸਰਕਲ ਦੇ ਐਸਐਚਓ ਬੱਸੀ ਤੇ ਐਸਐਚਓ ਵਡਾਲੀ ਵਾਲਾ ਸਿੰਘ ਦੇ ਨਾਲ, ਆਪਣੀ ਫੋਰਸ ਦੇ ਨਾਲ ਬੱਸੀ ਥਾਣੇ ਦੇ ਪਿੰਡ ਦਫੇੜੇ 'ਚ ਕੋਰਡਨ ਐਂਡ ਸਰਚ ਆਪਰੇਸ਼ਨ ਕੀਤਾ, ਜੋ ਇੱਥੇ ਜਿਨ੍ਹਾਂ ਦੇ ਨਸ਼ੇ ਦਾ ਪ੍ਰਭਾਵ ਹੈ ਕੁਝ ਬੰਦਿਆਂ ਤੇ, ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ ਜਾਂ ਜਿਨ੍ਹਾਂ ਦੇ ਮੁਕੱਦਮੇ ਨੇ, ਤੇ ਸਰਚ ਅਭਿਆਨ ਜਾਰੀ ਹੈ। ਤੇ ਬਾਕੀ ਜਿਵੇਂ ਵੀ ਕੋਈ ਕਾਰਗੁਜ਼ਾਰੀ ਸਾਡੀ ਸਾਹਮਣੇ ਆਊਗੀ, ਤੁਹਾਨੂੰ ਦੱਸਾਂਗੇ। ਤੁਹਾਨੂੰ ਇੱਕ ਵਿਸ਼ੇਸ਼ ਤੌਰ ਤੇ ਮੈਂ ਦੱਸ ਦੇਣਾ ਚਾਹੁੰਦਾ, ਇੱਥੇ ਕਾਫੀ ਜ਼ਿਆਦਾ ਸਾਡੀ ਸਖਤੀ ਪਿਛਲੇ ਦਿਨਾਂ 'ਚ ਕੀਤੀ ਗਈ ਆ, ਜਦ ਦੀ ਇਹ ਮੁਹਿੰਮ ਚੱਲੀ ਆ, ਤੇ ਕਰੀਬ ਇੱਕ ਮਹੀਨੇ ਤੋਂ ਜਦ ਦੀ ਇਹ ਮੁਹਿੰਮ ਚੱਲੀ ਆ, ਇਸ ਏਰੀਏ ਦੇ, ਇਸ ਪਿੰਡ ਦੇ ਅਸੀਂ ਤਿੰਨ ਨਸ਼ਾ ਵੇਚਣ ਵਾਲੇ ਉਹ ਐਫਆਈਆਰ ਦਰਜ ਕਰਕੇ ਸਲਾਖਾਂ ਵਿੱਚ ਭੇਜ ਚੁੱਕੇ ਹਾਂ। ਬਾਕੀ ਅੱਜ ਇਸ ਸਰਚ ਤੋਂ ਬਾਅਦ ਤੁਹਾਨੂੰ ਬਾਕੀ ਸ਼ੇਅਰ ਕਰਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।